ਹੋਣਾ ਹੋਇਆ ਸੀ ਵੀਰੇ, ਜੋ ਸਾਡਾ ਵੱਲੋਂ ਦਾ ਨੌਜਵਾਨ ਸੀ ਕਿਸਾਨ ਸ਼ੁਭਕਰਨ, ਵੀਹ ਸਾਲ ਦਾ ਬੱਚਾ, ਅੱਜ ਉਹਦੀ ਉਮਰ ਸੀ ਹੱਸਣ ਖੇਡਣ ਦੀ, ਜਿਹੜਾ ਇਹ ਅੱਜ ਸਾਡੇ ਪੁਲਿਸ ਨੇ ਲਾਠੀ ਚਾਰਜ ਕੀਤਾ ਤੇ ਉਹਨਾਂ ਨੂੰ ਹੱਤਿਆਚਾਰ ਕਰਕੇ
ਹੂੰ
ਸਿੱਧੀ ਗੋਲੀ ਮਾਰੀ ਉਹਦੇ।
ਵਿਚਾਰਾ ਸਿੱਧੀ ਗੋਲੀ ਪਿੱਠ ਤੇ ਵਾਰ ਕੀਤਾ। ਜੇ ਉਹ ਐ ਸਾਹਮਣੇ ਲਲਕਾਰ ਕੇ ਆਉਂਦੇ ਤਾਂ ਸਾਡੇ ਕਿਸਾਨ ਵੀ ਕੁਛ ਮਾੜਾ ਮੋਟਾ ਮਜ਼ਬੂਤ ਹੁੰਦੇ।
ਹੂੰ
ਤਾਂ ਵੀਰੇ ਦੱਸੋ ਸਾਨੂੰ ਸਾਡੇ ਕਿਸਾਨਾਂ ਦੀ ਕਸੂਰ ਕੀ ਹੈਗਾ?
ਹੂੰ
ਭਰਾ ਮੇਰਾ, ਸੋਡੇ ਵਰਗੇ ਜਿਹੜੇ ਤੁਸੀਂ ਬਣੇ ਹੋ ਨਾ ਅੱਜ ਐਮ ਐਲ ਏ, ਅਸੀਂ ਵੋਟਾਂ ਇਹਨਾਂ ਕਿਸਾਨਾਂ ਨੇ, ਇਹਨਾਂ ਮਾਤਾਵਾਂ ਭੈਣਾਂ ਨਹੀਂ ਪਾਈਆਂ ਨਾ ਵੋਟਾਂ ਤੁਹਾਨੂੰ ਵੀਰੇ, ਤਾਂ ਹੀ ਤੁਹਾਨੂੰ ਐਮ ਐਲ ਏ
ਅਸੀਂ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ ਜੀ।
ਖੜ ਜਾਓ,
ਬਣਾਇਆ।
ਪੜ ਸੁਣ,
ਅੱਜ ਸਾਡੇ ਅੱਜ ਸਾਡੇ ਮੈਂ ਹਾਂ
ਜਵਾਬ ਲੈ ਲਓ, ਬਾਅਦ 'ਚ ਜਵਾਬ ਲੈ ਲਓ, ਜਵਾਬ ਦੇ ਦਿਓ। ਖੜੇ ਚੁੱਪ ਕਰੋ, ਨਹੀਂ ਜਵਾਬ ਦੇ ਦਿਓ। ਨਹੀਂ, ਜਵਾਬ ਤਾਂ ਦੇ ਦਿਓ ਜੀ, ਜਵਾਬ ਤਾਂ
ਜਵਾਬ ਦਿਓ ਜੀ, ਜਵਾਬ
ਹਾਂ ਹਾਂ ਜੀ,
ਨਹੀਂ, ਜਵਾਬ ਤਾਂ
ਗੱਲ ਪੂਰੀ
ਜਵਾਬ
ਕਰਤੀ
ਜਵਾਬ ਦਿਓ,
ਦਿਓ ਜੀ।
ਗੱਲ ਪੂਰੀ ਕਰ ਲੈਣ ਦਿਓ, ਕਰ ਲਓ ਭਾਈ।
ਜੀ, ਗੱਲ ਪੂਰੀ ਕਰਤੀ ਜੀ, ਜਵਾਬ ਦੇ ਦਿਓ ਜੀ।
ਨਾ ਨਾ, ਹੋ ਗਈ ਜੀ ਗੱਲ ਤਾਂ ਪੂਰੀ, ਤੁਸੀਂ
ਨਹੀਂ, ਜਵਾਬ ਜਵਾਬ ਦਿਓ ਜੀ ਇਹਦਾ,
ਜਵਾਬ ਦਿਓ ਜੀ।
ਜਵਾਬ ਦਿਓ ਜੀ।
ਜਵਾਬ ਦਿਓ,
ਸਭ ਕਰਨ ਦੇ ਗੋਲੀ ਵੱਜੀ, ਕੋਈ ਜਵਾਬ ਦਿਓ, ਕੀ ਗੱਲ ਆ?
ਜਵਾਬ ਦਿਓ।
ਦੇਖੋ, ਮੇਰੀਆਂ ਤਾਂ ਸਤਿਕਾਰਯੋਗ ਮੇਰੀਆਂ ਮਾਵਾਂ ਭੈਣਾਂ ਆ ਬਜ਼ੁਰਗ ਖੜੇ ਹੋ ਤੁਸੀਂ ਸਾਰੇ ਜਾਣੇ, ਮੈਂ
ਨਹੀਂ, ਜੋ ਲਾਠੀ ਚਾਰਜ ਕਰਦੇ ਉਦੋਂ ਵੀ ਅਸੀਂ ਮਾਮਾ
ਉਦੋਂ ਨਹੀਂ ਮਾਵਾਂ ਭੈਣਾਂ ਹੁੰਦੀਆਂ
ਗੱਲ
ਭੈਣਾਂ ਬਚਦੇ
ਜੀ,
ਗੱਲ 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 ਤਾਂ
ਨਹੀਂ ਜੀ ਉਦੋਂ।
ਸੁਣ ਲਿਆ ਕਰੋ ਬਸ।
ਗੱਲ ਤਾਂ ਪੂਰੀ ਕਰ ਲੈਣ ਦੇ।
ਕਰੋ ਕਰੋ ਜੀ, ਕਰੋ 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 ਜੀ, ਕਰੋ, ਗੱਲ ਕਰ ਕਰ ਲਓ ਜੀ, ਕਰ ਲਓ, ਕਰੋ ਜੀ, ਕਰੋ ਕਰੋ ਕਰੋ।
ਉਹ ਕਰ ਲੈਣ ਦੇ ਮੇਰੇ ਵੀਰ, ਕਰ ਲੈਣ ਦੇ ਗੱਲ, ਕਰ ਲੈਣ ਦੇ। ਤੇਰਾ ਗੁੱਸਾ ਵੀ ਜਾਇਜ਼ ਹੈ, ਮੈਂ ਕਦੋਂ ਕਹਿਣਾ, ਪਰ ਮੈਂ ਕੋਈ ਬਗਾਨਾ ਤਾਂ ਤੁਹਾਡਾ ਹੈ ਨਹੀਂ।
ਕਿਸਾਨਾਂ ਦੀ ਕੋਈ ਤਕਲੀਫ ਜੇ ਵੀਰਾ ਤੂੰ ਬਗਾਨਾ ਹੁੰਦਾ ਅਸੀਂ ਜਿੱਤੇ ਆਉਂਦੇ ਕਿਵੇਂ?
ਇੱਕ ਮੈਂ ਵੀ ਮੈਂ ਇੱਕ ਹਾਂ, ਮੈਂ ਮਾਤਾ ਆਪ ਕਿਸਾਨ ਹਾਂ, ਮੈਂ ਵੀ ਹੁਣ ਤੱਕ ਖੇਤੀ ਕਰਦਾ ਰਿਹਾ, ਠੀਕ ਹੈ।
ਸੁਣਾਂਗੇ ਆਪਾਂ।
ਮੈਂ ਹਰੀਆਂ ਸਬਜ਼ੀਆਂ ਦੀ ਪਨੀਰੀਆਂ ਫਸਲਾਂ ਅਗਾਂਹ ਵਧੂ ਕਿਸਾਨ, ਠੀਕ ਹੈ, ਆਰਗੈਨਿਕ ਖੇਤੀ ਕਰਦਾ ਰਿਹਾ। ਜਿਵੇਂ ਤੁਹਾਡਾ ਪਿੰਡ ਆਲੂਆਂ ਦੇ ਵਿੱਚ ਮਸ਼ਹੂਰ ਸੀ, ਤਾਂ ਮੇਰੇ ਪਿੰਡ ਦੇ ਵਿੱਚ ਮੇਰੀ ਨਰਸਰੀ ਮਸ਼ਹੂਰ ਸੀ। ਚੰਗੀਆਂ ਮਹਿੰਗੀ ਬੀਆਂ ਦੀਆਂ ਪਨੀਰੀਆਂ ਤਿਆਰ ਕਰਕੇ ਕਿਸਾਨਾਂ ਨੂੰ ਇੱਕ ਨੰਬਰ ਦੀ ਦਿੰਦਾ ਰਿਹਾ, ਬੀਜ ਮਸ਼ਹੂਰ। ਹੁਣ ਜਿਹੜੀ ਗੱਲ ਹੈ ਕਿ ਮੈਂ ਟਿੱਕਰੀ ਬਾਰਡਰ ਤੇ ਵੀ ਤੁਹਾਡੇ ਨਾਲ ਹੀ ਆਇਆ, ਮੈਂ ਡੱਲੇ ਸਾਹਿਬ ਦਾ ਤੁਹਾਡੀ ਯੂਨੀਅਨ ਦੇ ਵਿੱਚ ਬਰਾਬਰ ਤੁਹਾਡੇ ਨਾਲ ਤੰਬੂ ਵਾਲੇ ਕੇ ਉੱਥੇ ਬੈਠਾ, ਬਹੁਤ ਸਾਰੇ ਸਾਥੀ ਮੈਨੂੰ ਮਿਲੇ ਵੀ ਹੋਣਗੇ ਉੱਥੇ। ਇਹ ਵੀ ਟਿੱਕਰੀ ਬਾਰਡਰ, ਟਿੱਕਰੀ ਬਾਰਡਰ ਤੇ ਛੇ ਮਹੀਨੇ ਰਿਹਾ ਮੈਂ ਤੁਹਾਡੇ।
ਕਿੱਥੇ ਬੈਠੇ ਉਹਦਾ ਪੁਰਾਣਾ
ਉਹਦਾ ਪੁਰਾਣਾ
ਉਹ ਮੈਂ ਮੈਂ ਮੇਰੀ
ਪੁਰਾਣਾ ਸੀਗਾ ਜੀ, ਪੁਰਾਣਾ
ਇਤਿਹਾਸ ਆ ਜੀ, ਉਹਦਾ ਉਹਨਾਂ ਛੱਡੋ ਜੀ, ਹੁਣ ਨਵੇਂ ਬਾਰੇ ਦੱਸੋ।
ਗੱਲ ਤਾਂ ਗੱਲ ਗੱਲ ਉਹ ਮੇਰੇ ਮੇਰੇ ਭਰਾ, ਹੁਣ ਤੇਰੀ
ਐਮਐਲਏ ਬਣਨ ਤੋਂ ਬਾਅਦ ਤਾਂ ਨਹੀਂ ਬੈਠੇ ਜੀ ਤੁਸੀਂ
ਨਹੀਂ, ਤੁਹਾਡੀ ਸਰਕਾਰ ਹੀ ਇਹ ਧਰਨਿਆਂ 'ਚ ਹੀ ਬਣੀ ਆ ਜੀ, ਪਰ ਹੁਣ
ਖੜਤਾ ਜਾ। ਮੈਂ ਮੇਰੀ
ਧਰਨਾ ਜੀ ਹੁਣ ਵੀ ਸਰਕਾਰ ਹੁਣ
ਧਰਨੇ ਵਾਲਿਆਂ ਨੇ ਲਾਠੀ ਚਾਰਜ ਕਰਦੇ ਹੋ ਤੁਸੀਂ।
ਮੇਰੀ ਮੇਰੀ ਗੱਲ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ।
ਸੁਣਾਉਂਦੇ ਨਹੀਂ ਜੀ, ਉਹ ਤਾਂ ਪੁਰਾਣਾ ਰਿਕਾਰਡ ਦੱਸਣ ਲੱਗੇ ਜੀ।
ਤੁਸੀਂ ਤੁਸੀਂ ਮੈਂ ਗੱਲ ਦੇਖੋ ਦੱਸਣਾ ਬਣਦਾ, ਕਈ ਵਾਰ ਜਥੇਬੰਦੀ 'ਚ ਵੀ ਨਵਾਂ ਬੰਦਾ ਸ਼ਾਮਲ ਹੋ ਜਾਂਦਾ, ਪਾਰਟੀ 'ਚ ਵੀ ਨਵਾਂ ਸ਼ਾਮਲ ਹੋ ਜਾਂਦਾ, ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ।
ਉਹਦਾ ਵੀ ਸੁਣਨਾ ਜੀ, ਉਹ ਸੁਣਿਆ ਨਹੀਂ ਆ।
ਪਹਿਲਾਂ ਦੀ ਸਰਕਾਰ ਕੀ ਕਰਕੇ ਗਈ ਇਹ ਦੱਸੂ ਨਾ ਤੇ ਫਿਰ ਗੱਲ ਦਾ ਪੂਰਾ ਪਤਾ ਨਹੀਂ ਲੱਗਦਾ। ਫਿਰ ਮੈਂ ਤਾਂ ਦੱਸੂਗਾ ਵਿਸਤਾਰ ਨਾਲ ਜੇ ਮੈਥੋਂ ਜਵਾਬ ਲੈਣਾ। ਤੇ ਐਸ ਕਰਕੇ ਮੈਂ ਤੁਹਾਡੇ ਨਾਲ ਹੀ ਰਿਹਾ।
ਦੱਸੋ ਤੁਸੀਂ ਜਵਾਬ ਲੈਣਾ।
ਅਸੀਂ ਡੱਲੇਵਾਲ ਸਾਹਿਬ ਦਾ ਬੜਾ ਸਤਿਕਾਰ ਕਰਦੇ ਹਾਂ, ਠੀਕ ਹੈ। ਦਿੱਲੀ ਨਾਲ ਸਾਡੀ ਲੜਾਈ ਹੈ, ਤੁਹਾਡੀ ਵੀ ਹੈ। ਮੋਦੀ ਜਾਣਬੁੱਝ ਕੇ ਸਾਨੂੰ ਹਰਾਸਮੈਂਟ ਕਰ ਰਹੇ ਆ। ਜਿੰਨਾ ਉਹ ਕਿਸਾਨਾਂ ਨੂੰ ਤੰਗ ਕਰ ਰਹੇ ਆ, ਉੱਥੇ ਪੰਜਾਬ ਸਰਕਾਰ ਦੀ ਇਕਨੋਮੀ ਨੂੰ ਵੀ ਸੱਟ ਮਾਰ ਰਹੇ ਆ।
ਫਿਰ ਤੁਸੀਂ ਆਵਾਜ਼ ਕਿਉਂ ਨਹੀਂ ਉਠਾਉਂਦੇ ਜੀ?
ਉਹੀ ਗੱਲ ਕਰਦਾ ਜੀ, ਸੁਣੋ ਸੁਣੋ ਗੱਲ,
ਮਤਲਬ ਤੁਹਾਡਾ ਜਦੋਂ ਜਦੋਂ ਕੇਜਰੀਵਾਲ ਫੜਿਆ ਗਿਆ
ਹਾਂ ਜੀ।
ਸੁਣ ਤਾਂ
ਖੜੇ ਖੜੇ, ਸੁਣ ਲਓ,
ਉਦੋਂ ਤੁਸੀਂ ਧਰਨਾ
ਲਓ, ਸੁਣ ਤਾਂ ਸੁਣ
ਖੜ ਜਾ, ਖੜ ਜਾ, ਖੜ
ਲਾਇਆ ਜੀ।
ਤਾਂ ਲਓ ਗੱਲ, ਗੱਲ ਤਾਂ ਸੁਣ ਲਾ ਮੇਰੇ ਵੀਰ, ਛੋਟੇ ਵੀਰ, ਤੇਰਾ ਗਰਮ ਖੂਨ।
ਜਾ, ਸੁਣ ਲਾ, ਸੁਣ ਸੁਣ ਲਓ, ਆਪਾਂ ਫੇਰ ਜਵਾਬ ਦੇ।
ਸੁਣ ਲਓ, ਸੁਣ ਲਓ ਪਹਿਲਾਂ ਪੂਰੀ ਗੱਲ।
ਕ੍ਰਾਂਤੀ ਵਾਲੇ ਪਾਸੇ ਤੁਰਾਂਗੇ ਆਪਾਂ, ਕੋਈ ਗੱਲ ਨਹੀਂ। ਪਰ ਗੱਲ ਬਿਲਕੁਲ ਬਿਲਕੁਲ।
ਗਰਮ ਖੂਨ ਕਰਤਾ ਤੂੰ।
ਮਾਤਾ, ਗੱਲ ਸੁਣ ਲਓ ਪਹਿਲਾਂ।
ਹੁਣ ਗੱਲ ਕੀ ਹੈ, ਦੇਖੋ, ਵੱਡੀ ਗੱਲ ਇਹ ਹੈ ਕਿ ਮੋਦੀ ਪੰਜਾਬ ਦਾ ਸਾਡਾ ਟੈਕਸ ਹੈ ਜਿਹੜਾ ਜਿਹੜਾ ਟੈਕਸ ਅਸੀਂ ਚੁੱਲ੍ਹੇ ਬਾਲਦੇ ਆ, ਜਦੋਂ ਸੀਖ ਮਚਾਉਣੇ ਆ, ਬਿਸਕੁਟ ਖਾਂਦੇ ਆ, ਲੂਣ ਮਿਰਚ ਮਸਾਲੇ ਵਾਲੀ ਲਿਆਉਣੇ ਆ, ਤੇ ਉਹਨਾਂ ਦਾ ਜਿਹੜਾ ਟੈਕਸ ਲੱਗਦਾ ਉਹ ਸਾਰਾ ਸੈਂਟਰ ਸਰਕਾਰ ਨੂੰ ਜੀਐਸਟੀ ਰੂਪ 'ਚ ਵਗਦਾ। ਜਦੋਂ ਜੀਐਸਟੀ ਰੂਪ 'ਚ ਸੈਂਟਰ ਸਰਕਾਰ ਕੋਲੇ ਵਗ ਗਿਆ, ਉਹਨੇ ਉਹ ਸਾਨੂੰ ਮੋੜ ਕੇ ਪੰਜਾਬ ਦੇ ਵਿਕਾਸ ਲਈ ਕੁਝ ਪਰਸੈਂਟ ਕੱਟ ਕੇ ਵਾਪਸ ਦੇਣਾ ਹੁੰਦਾ। ਤੇ ਸਾਡੇ ਆਰਡੀਐਫ ਦੇ ਫੰਡ ਸਾਰਾ ਸੈਂਟਰ ਸਰਕਾਰ ਨੇ ਰੋਕ ਰੱਖੇ ਆ। ਅਸੀਂ ਹੁਣ ਨਵੇਂ ਬਣੇ ਆ, ਸਾਨੂੰ ਵੀ ਚਾਅ ਕਿ ਅਸੀਂ ਲੋਕਾਂ ਦੇ ਵਿਕਾਸ ਕਾਰਜ ਕਰੀਏ, ਕੋਈ ਕੰਮ ਕਰੀਏ। ਇੱਕ ਸੋ ਮੈਂ ਸਵਾਲ ਤੇ ਆਉਂਗਾ।
ਨਹੀਂ ਸਰ, ਅਸੀਂ ਸਵਾਲ ਦੂਜਾ ਪੁੱਛਿਆ, ਇਹ ਇਹ ਸਵਾਲ ਨਹੀਂ ਪੁੱਛਿਆ ਅਸੀਂ, ਇਹ ਸਵਾਲ ਨਹੀਂ ਪੁੱਛਿਆ ਜੀ।
ਮੈਂ ਮੇਰੀ ਗੱਲ ਤਾਂ ਮੇਰੀ ਮੇਰੀ ਗੱਲ ਗੱਲ ਤਾਂ
ਅਸੀਂ ਜਿਹੜਾ ਸਵਾਲ ਪੁੱਛਿਆ ਉਹਦਾ ਜਵਾਬ ਨਹੀਂ। ਨਹੀਂ, ਅਸੀਂ ਇਹ ਸਵਾਲ ਅਸੀਂ ਇਹ ਸਵਾਲ ਹੀ ਨਹੀਂ ਪੁੱਛਿਆ
ਉਹ ਮੇਰੇ ਵੀਰ, ਉਹ ਮੇਰੇ ਵੀਰ,
ਤਾਂ ਧਰਨਿਆਂ ਬਾਰੇ
ਇਹ
ਉਹ ਮੇਰੇ
ਪੁੱਛਦੇ ਆ ਜੀ।
ਸਵਾਲ ਨਹੀਂ ਪੁੱਛਿਆ ਜੀ ਅਸੀਂ।
ਭਰਾ, ਗੱਲ ਮੈਂ ਮੈਂ ਚੁੱਪ ਕਰਕੇ ਖੜ ਜਾਂਦਾ।
ਅਸੀਂ ਨਹੀਂ, ਪਹਿਲਾਂ ਪਹਿਲਾਂ
ਅਸੀਂ ਅਸੀਂ ਤੁਹਾਨੂੰ ਅਸੀਂ ਤੁਹਾਨੂੰ ਘੇਰ ਘੇਰਿਆ, ਗਲਤ ਤਾਂ ਮਾੜੀ ਗੱਲ ਆ ਕਿ ਸਾਡੀ ਚੰਗੀ ਗੱਲ ਆ, ਤੁਹਾਨੂੰ ਦੱਸੋ।
ਮੇਰੇ ਮੇਰੇ ਵੀਰ,
ਨਹੀਂ ਸਰ, ਅਸੀਂ ਉਹ ਸਵਾਲ ਦਾ ਜਵਾਬ ਤਾਂ ਦਿਓ ਜੀ।
ਵੀਰ,
ਅਸੀਂ ਤੁਹਾਨੂੰ ਘੇਰਿਆ, ਉੱਥੋਂ ਕਿਹੜੇ ਜਾਣਿਆ?
ਉਹ ਭਰਾਵਾ, ਜਥੇਬੰਦੀ ਵਾਲੇ ਤੁਸੀਂ ਲੋਕ ਹੋ, ਜਥੇਬੰਦੀ 'ਚ ਮੈਂ ਵੀ ਤੁਹਾਡੇ ਨਾਲ ਰਿਹਾ। ਇੱਕ ਮਿੰਟ, ਘੰਟਾ ਘੰਟਾ ਵੀ ਗੱਲ ਸੁਣ ਲੈਂਦੇ ਹੋ ਤੁਸੀਂ। ਮੇਰੀ ਗੱਲ ਸੁਣੋ, ਸਾਰਾ ਦਿਨ ਬੈਠੇ ਭਾਸ਼ਣ ਸੁਣੀ ਜਾਂਦੇ ਹੋ, ਮੇਰੀ ਗੱਲ ਤਾਂ ਸੁਣ ਲਓ ਯਾਰ।
ਸੁਣ ਲਓ।
ਸੁਣ ਲਓ, ਸੁਣ ਲਓ, ਸੁਣੋ, ਸੁਣ ਤਾਂ ਲਾਉਣ ਤੋਂ ਮੇਰੇ ਵੀਰੇ, ਨਾ ਚੰਗੀ ਲੱਗੀ ਤਾਂ ਫਿਰ ਬੈਠੇ ਆ ਆਪਾਂ, ਇੱਥੇ ਬੈਠੇ ਆ, ਤੁਹਾਡਾ ਰੋਸ ਸਿਰ ਮੱਥੇ, ਕੋਈ ਗੱਲ ਨਹੀਂ, ਮੇਰੀ ਗੱਲ ਤਾਂ ਸੁਣੋ।
ਸੁਣੋ ਸਿਰੇ ਤੇ ਚੜਨ ਦਿਓ ਕਿਹੜਾ ਨਾ ਚੰਗੀ ਲੱਗੀ ਬਾਅਦ ਕਰ ਦਿਓ, ਕਿਹੜਾ ਗੱਲ ਤਾਂ ਸਿਰੇ ਚੜਨ ਦਿਓ।
ਹੁਣ ਗੱਲ ਇਹ ਹੈ ਕਿ ਸੈਂਟਰ ਸਰਕਾਰ ਸਾਡਾ ਜੀਐਸਟੀ ਰੋਕੀ ਬੈਠੀ। ਸਾਨੂੰ ਚਾਅ ਕਿ ਅਸੀਂ ਲੋਕਾਂ ਦੇ ਵਿੱਚ ਨਵੀਂ ਸਰਕਾਰ ਬਣੀ ਹੈ, ਕੋਈ ਕੰਮ ਕਰੀਏ, ਤੁਹਾਡੇ ਖਾਲ ਬਣਾਈਏ, ਤੁਹਾਡੇ ਹਸਪਤਾਲ, ਤੁਹਾਡੇ ਬੱਚਿਆਂ ਲਈ ਸਕੂਲਾਂ 'ਚ ਚੰਗੇ ਪ੍ਰਬੰਧ ਕਰੀਏ, ਕਿਸਾਨਾਂ ਦੀਆਂ ਦਿੱਕਤਾਂ, ਗਲੀਆਂ ਨਾਲੀਆਂ, ਵਿਕਾਸ ਕਾਰਜ, ਸੜਕਾਂ ਟੁੱਟੀਆਂ ਪਈਆਂ ਬਣਾਈਏ।
ਉਹਦਾ ਯਾਰ ਉਦਾਂ ਕੁਛ ਲੈਣਾ ਨਹੀਂਗਾ ਜੀ।
ਓਏ ਸੁਣ ਤਾਂ ਲੈ, ਸੁਣ ਤਾਂ ਲੈ, ਓਏ ਸੁਣ ਤਾਂ ਲੈ, ਸੁਣ ਤਾਂ ਲੈ ਮੇਰੇ ਵੀਰ, ਸੁਣ ਲਾ, ਕਿਉਂ ਬਲੱਡ ਵਧਾਈ ਬੈਠਾ, ਸੁਣ ਲਾ, ਸੁਣ ਲਾ ਮੇਰੇ, ਓ ਮੇਰੇ ਵੀਰ, ਸੁਣ ਸੁਣ
ਜਦੋਂ ਸਾਡੀ ਕਿਸਾਨੀ ਮਰ ਗਈ, ਅਸੀਂ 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 ਮੁੜ ਕੇ ਕੀ ਕਰਨਾ? ਹਾਂ, ਜਦੋਂ ਕਿਸਾਨੀ ਮਰ ਗਈ ਸਾਡੀ, ਅਸੀਂ ਗਲ- ਗਲੀਆਂ ਨਾਲੀਆਂ ਕੀ ਕਰਨੀਆਂ?
ਓ ਗੁਰਦੀਪ, ਸੁਣ ਤਾਂ ਲਓ ਕਰਾਂ।
ਹੁਣ ਤੁਸੀਂ ਅਸੀਂ ਤੁਹਾਨੂੰ ਮੰਨ ਤੁਹਾਨੂੰ ਅਸੀਂ ਘੇਰਿਆ,
ਓ ਮੇਰੀ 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 ਗ- ਗੱਲ ਤਾਂ ਗੱਲ ਤਾਂ ਸੁਣ, ਗੱਲ ਤਾਂ ਨਾ ਨਾ ਗੱਲ ਤਾਂ ਸੁਣ।
ਓਏ ਨਾ ਯਾਰ, ਦੂਜੇ ਪਾਸੇ ਲੈ ਕੇ ਆਂਦੇ ਯਾਰ, ਸੁਣਨਾ ਨਹੀਂ, ਇਹਦੇ ਚ ਕੀ ਗੱਲ ਆ ਯਾਰ?
ਸਰਪੰਚ ਸਾਹਿਬ, ਅਸੀਂ ਅਸੀਂ
ਇਹਦਾ
ਸਾਡੀਆਂ ਦੇ ਟਰਾਲੀਆਂ ਚੋਰੀ ਹੋਈਆਂ, ਚਮਚੇ ਚੋਰੀ ਹੋ ਗਏ, ਲੂਣ ਮਿਰਚ ਚੋਰੀ ਹੋ ਗਏ, ਉਹਨਾਂ ਦੀਆਂ ਗੱਲਾਂ ਕਰਦੇ ਆਂ ਅਸੀਂ ਤਾਂ।
ਸਰਪੰਚ ਸਾਹਿਬ, ਨਹੀਂ ਸਰਪੰਚ ਸਾਹਿਬ, ਤੁਸੀਂ ਆਦੇ ਸਤਿਕਾਰਯੋਗ ਆ, ਨਹੀਂ ਤੁਸੀਂ ਆਦੇ ਸਤਿਕਾਰਯੋਗ ਆ, ਤੁਹਾਨੂੰ ਤੁਹਾਨੂੰ ਆਪਾਂ ਕੁਝ ਨਹੀਂ ਕਹਿੰਦੇ, ਆਪਾਂ ਐਮਐਲਏ ਸਾਹਿਬ
ਫਿਰ ਸੁਣੋ ਮੜਾ ਖੜ ਕੇ, ਫਿਰ ਸੁਣੋ, ਫਿਰ ਸੁਣੋ, ਅਸੀਂ ਪਾਈਆਂ ਵੋਟਾਂ, ਫਿਰ ਦੋ ਦੋ ਮਿੰਟ ਸੁਣ, ਫਿਰ ਫਿਰ ਦੋ ਮਿੰਟ ਸੁਣ, ਨਾ ਚੰਗੀ ਲੱਗੀ ਗੱਲ ਤੁਸੀਂ ਜੋ ਮਰਜ਼ੀ ਸੁਣ ਤਾਂ ਲਓ ਪੂਰੀ ਗੱਲ, ਉਹ ਮੁੱਦੇ ਉੱਥੇ ਹੀ ਆਊ ਗੱਲ,
ਅਸੀਂ ਉਹ ਮੁੱਦੇ ਤੇ ਕਹਿੰਦੇ ਆ।
ਸੁਣ ਤਾਂ ਲਓ ਬਾਈ ਜੀ, ਸੁਣ ਤਾਂ ਲਓ।
ਮੁੱਦੇ ਦੀ ਗੱਲ ਹੀ ਆਊਗੀ।
ਸੱਚ ਜੇ ਸੱਚ ਸੁਣਦਾ ਮਾਦਾ ਰੱਖੋ ਮੇਰੇ ਵੀਰ, ਤੇ ਜਾਂ ਫਿਰ ਜਾਂ ਫਿਰ ਹਾਂ ਮੈਂ ਮੈਂ ਭੈਣ ਜੀ ਉਹੀ ਮੈਂ ਉਹੀ ਦੱਸਦਾ, ਮੈਂ ਮੈਂ ਨਹੀਂ ਉਹੀ ਮੁੱਦਾ ਨਹੀਂ
ਸੁਣਾਓ ਜੀ, ਇਹ ਤਾਂ ਮਰਦੇ ਬੈਠੇ ਉੱਥੇ ਬੈਠੇ ਸੀਗੇ ਜੀ।
ਹੋਣ ਵਾਲੇ ਦੀ ਦੱਸ ਰਹੇ ਆ, ਕੁਛ ਤਾਂ ਲਓ ਪਹਿਲਾਂ।
ਮੁੱਦਾ ਨਹੀਂ ਚੱਕਦਾ, ਮੈਂ ਹੁਣੀ ਕਰਦਾ ਵੀ ਸਾਨੂੰ ਵੀ ਚਾਅ ਕੇ ਅਸੀਂ ਕੰਮ ਕਰੀਏ। ਮੋਦੀ ਨੇ ਸਾਡਾ ਆਰਡੀਐਫ ਫੰਡ ਰੋਕ ਰੱਖਿਆ, ਸਾਡੀ ਵੀ ਲੜਾਈ ਸੈਂਟਰ ਸਰਕਾਰ ਦੇ ਨਾਲ ਹੈ। ਮੈਂ ਤੁਹਾਡੇ ਨਾਲ ਇਕੱਠੇ ਲੜਾਈ ਲੜਨ ਨੂੰ ਤਿਆਰ ਹਾਂ, ਮੂਹਰੇ ਲੱਗ ਕੇ ਜਾਣ ਨੂੰ ਵੀ ਤਿਆਰ ਹਾਂ, ਪਰ ਮੇਰੀ
ਉਧਰ ਹੀ।
ਟਾਈਮ ਅਸੀਂ ਪੰਜਾਬ ਦਾ ਸਾਰਾ ਇੰਡਸਟਰੀ ਦਾ ਕੰਮ ਰੁਕ ਗਿਆ, ਜਿਹਦੇ ਨਾਲ ਸਾਨੂੰ ਜਿਹੜਾ ਪੰਜਾਬ ਸਰਕਾਰ ਨੂੰ ਟੈਕਸ ਆਉਂਦਾ ਸੀ, ਜਿਹਦੇ ਨਾਲ ਅਸੀਂ ਤੁਹਾਡਾ ਵਿਕਾਸ ਕਰਦੇ, ਸੈਂਟਰ ਸਾਨੂੰ ਪੈਸਾ ਦਿੰਦਾ ਨਹੀਂ, ਜਿਹਦੇ ਨਾਲ ਅਸੀਂ ਸਰਕਾਰ ਚਲਾ ਕੇ ਤੁਹਾਡੇ ਕੰਮ ਕਰ ਸਕੀਏ, ਉਹ ਸਾਨੂੰ ਵਪਾਰ ਚੋਂ ਪੈਸਾ ਆਉਂਦਾ। ਅਸੀਂ ਕਿੰਨਾ ਚਿਰ ਵਪਾਰ ਨੂੰ ਰੋਕ ਕੇ ਰੱਖਿਆ ਕਿ ਡੱਲੇ ਸਾਹਿਬ ਸਾਹਿਬ ਦੇ ਪਿੱਛੇ ਐਡੀ ਵੱਡੀ ਕੁਰਬਾਨੀ ਕਿ ਉਹ ਸੰਘਰਸ਼ ਤੇ ਬੈਠੇ, ਉਹ ਮਰਨ ਵਰਤ ਰੱਖਿਆ, ਪੰਜਾਬ ਦੇ ਲੋਕ ਨਹੀਂ ਜਾ ਕੇ ਨਹੀਂ ਗਏ ਉਹਨਾਂ ਦੇ ਪਿੱਛੇ ਜਾ ਕੇ ਖੜੇ, ਸਰਕਾਰ ਦੇ ਮੰਤਰੀ ਤੱਕ ਜਾ ਕੇ ਉਹਨਾਂ ਕੋਲੇ ਉਹਨਾਂ ਦੇ ਹਾਲ ਚਾਲ ਪੁੱਛ ਕੇ ਆਏ ਨੇ। ਬਹੁਤ ਸਾਰੇ ਵੱਡੇ ਪੱਧਰ ਤੇ ਸਾਡੀ ਪੂਰੀ ਸਰਕਾਰ ਉੱਥੇ ਜਾ ਕੇ ਡੱਲੇਵਾਲ ਸਾਹਿਬ, ਅਸੀਂ ਡੱਲੇਵਾਲ ਸਾਹਿਬ ਨੂੰ ਮਰਨ ਕਿਨਾਰੇ ਛੱਡ ਦਈਏ ਜੀ?
ਵੀਰੇ ਸਰ
ਅਸੀਂ ਅਸੀਂ ਡੱਲੇਵਾਲ ਸਾਹਿਬ ਨੂੰ, ਮੇਰੀ ਗੱਲ ਸੁਣ ਲਓ, ਦੂਸਰੇ ਪਾਸੇ ਅਸੀਂ ਪੰਜਾਬ ਨੂੰ ਜਦੋਂ ਸਾਡਾ ਬੰਦਾ ਕਿੰਨਾ ਜੀ ਉੱਥੇ, ਕਿੰਨਾ ਬੰਦਾ ਬੈਠਾ ਸਾਡਾ, ਨਾ ਮਾਤਰ ਬੰਦੇ, ਪੰਜਾਬ ਸਾਰਾ ਪੰਜਾਬ 'ਚ ਫਿਰਦਾ, ਦੂਜੇ ਜਥੇਬੰਦੀਆਂ ਉਹ ਅੱਡ ਅੱਡ ਮੂੰਹ ਹੋਏ ਪਏ ਨੇ।
ਉਹਨਾਂ ਨੂੰ ਕਿਹੜਾ ਬਖਸ਼ਿਆ ਜੀ, ਉਹਨਾਂ ਨੂੰ ਵੀ ਕੋਟੀ ਤਾਂ ਚੰਡੀਗੜ੍ਹੋਂ ਜਾਂਦੇ ਸੀ।
ਪੰਜਾਬ ਦਾ ਪੰਜਾਬ ਦਾ ਪੰਜਾਬ ਦਾ ਪੰਜਾਬ ਦਾ ਵਪਾਰ ਰੁਕਿਆ ਹੋਇਆ।
ਦੂਜੇ ਜਥੇਬੰਦੀਆਂ ਕਿਹੜਾ ਛੱਡੀਆਂ
ਅਸੀਂ ਤੁਹਾਡੇ ਕੰਮ ਧੰਦੇ ਚਲਾਉਣ ਲਈ ਕਿ ਪੈਸਾ ਟੈਕਸ ਵਪਾਰ ਪੰਜਾਬ ਪਛੜਿਆ ਨਾ ਰਹੇ ਜੇ, ਬੱਚਿਆਂ ਦੀ ਪੜ੍ਹਾਈ ਤੇ, ਤੁਹਾਡੀ ਸਿਹਤ ਸਿਸਟਮ ਤੇ, ਤੁਹਾਡੀਆਂ ਗਲੀਆਂ ਨਾਲੀਆਂ, ਤੁਹਾਡੇ ਖੇਤੀ 'ਚ ਦੇਣ ਵਾਲੇ ਆਉਣ ਵਾਲੇ ਸਮੇਂ 'ਚ ਜਿਹੜੇ ਅਸੀਂ ਸਬ ਦੇਣੀਆਂ ਸਬਸਿਡੀਆਂ ਦੇਣੀਆਂ ਹੈਗੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਅਸੀਂ ਸਹੂਲਤਾਂ ਦੇਣੀਆਂ ਨੇ, ਉਹ ਸਹੂਲਤਾਂ ਤੋਂ ਅਸੀਂ ਵਾਂਝੇ ਨਾ ਰਹਿ ਜਾਈਏ ਪੰਜਾਬ ਦਾ।
ਸਾਡੀ ਰਿਕੁਐਸਟ ਹੈ ਜੀ,
ਖੜ ਜਾ, ਚੁੱਪ ਕਰੋ, ਚੁੱਪ ਕਰੋ।
ਬਹੁਤ ਦੂਰ ਆ।
ਇੱਕ ਇੱਕ ਗੱਲ ਆ ਜੀ, ਤੇ ਤੁਸੀਂ ਸਹੂਲਤਾਂ ਵਾਸਤੇ ਬੈਠਾ, ਸਮਾਂ ਕਿੰਨਾ ਰਹਿ ਗਿਆ ਜੀ? ਡੇਢ ਸਾਲ। ਆਉਣ ਵਾਲੇ ਸਤਾਈ ਦੇ ਸਮੇਂ ਨੂੰ ਭੱਜੇ ਫਿਰਦੇ, ਠੀਕ ਹੈ। ਅੱਜ ਵੀ ਅਸੀਂ ਲਲਕਾਰ ਕੇ ਕਹਿੰਦੇ ਹਾਂ, ਹੁਣ ਵੀ ਕਹਿੰਦੇ ਹਾਂ, ਅਸੀਂ ਧਰਨਾ 'ਚ ਵੀ ਇਹੀ ਕਹੇ ਹਾਂ, ਤਿੰਨ ਸਾਲ ਲੰਘ ਸਾਡੇ ਕੋਈ ਤਾਂ ਨੌਜਵਾਨ ਨੂੰ।
ਲੈ ਭੈਣ ਮੇਰੀ ਇੱਕ ਗੱਲ ਸੁਣੀ, ਹੁਣ ਮੈਂ ਚੁੱਪ ਕਰਦਾ ਮੇਰੀ ਭੈਣ, ਇੱਕ ਮੇਰੀ ਗੱਲ ਸੁਣੀ, ਇੱਕ ਮੇਰੀ ਗੱਲ ਸੁਣ, ਇੱਕ ਗੱਲ ਸੁਣੀ, ਇੱਕ ਗੱਲ ਸੁਣੀ, ਦੇਖ ਇੱਕ ਗੱਲ ਨਾਲ ਤੇਰੀ ਨਾਲ ਸਹਿਮਤ ਨਹੀਂ, ਸਵਾਲ ਤੇਰੇ ਨਾਲ ਸੌ ਨਾਲ ਸਹਿਮਤ ਆ।
ਮੇਰੇ ਸਵਾਲ ਸੁਣ, ਸਵਾਲ ਸੁਣ। ਹਾਂ ਹਾਂ ਹਾਂ
ਤੂੰ ਕਹਿਣੀ ਹੈ ਮੇਰੀ ਭੈਣੇ ਵੀ ਮੈਂ ਤੁਰਿਆ ਫਿਰਦਾ ਹੁਣ ਵੋਟਾਂ ਵਾਸਤੇ, ਜਮਾ ਇੱਕ ਨੇਤਾ ਆਪਦੀਆਂ ਵੋਟਾਂ ਵਾਸਤੇ ਤੁਰਦਾ ਤੇ ਕੋਈ ਦੋ ਰਾਇ ਨਹੀਂ, ਪਰ ਮੈਂ ਤਿੰਨ ਸਾਲ ਮੈਨੂੰ ਬਣੇ ਨੂੰ ਹੋ ਗਏ, ਕੋਈ ਬੰਦਾ ਕਹਿ ਦੇ ਦਾਣਾ ਮੰਡੀ ਕੰਮ ਸ਼ੁਰੂ ਹੋਣ ਤੋਂ ਪਹਿਲਾਂ ਦਾਣਾ ਮੰਡੀ 'ਚ ਆਏ ਦਾਣਿਆਂ ਦੇ ਸਮੇਂ, ਝੋਨੇ ਆਏ ਸਮੇਂ ਅਫਸਰਾਂ ਨੂੰ ਲੈ ਕੇ ਇੱਥੇ ਆ ਕੇ ਤੁਹਾਡੇ ਮਸਲੇ ਤੇਜ਼ੀ ਨਾਲ ਬਕਾ ਕੇ ਨਹੀਂ ਗਿਆ ਜਾਂ ਸ਼ੁਰੂ ਨਹੀਂ ਕਰਾ ਕੇ ਗਿਆ।
ਹਾਂ ਹਾਂ।
ਅਸੀਂ
ਇੱਕ ਮਿੰਟ ਸੁਣੋ, ਸੁਣੋ ਮੇਰੀ ਗੱਲ,
ਝੋਨਾ ਵਧੀਆ ਵਿਕਿਆ ਤਾਂ ਹੈਗਾ।
ਇਹ ਸਾਲ ਹੋਇਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਯਾਰ। ਸਾਰੇ ਸਾਰੇ ਮੈਂ ਭੈਣ ਨਾਲ ਗੱਲ ਕਰਦਾ ਮੈਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਜ਼ਿਲ੍ਹੇ ਦਿਆਂ ਨੂੰ ਇੱਥੇ ਸਾਹਮਣੇ ਟੈਂਟ ਲਾ ਕੇ ਕੱਲੇ ਕੱਲੇ ਪਿੰਡ ਦੇ ਸਾਥੀ ਦਾ, ਬਜ਼ੁਰਗ ਦਾ, ਕਿਸਾਨ ਦਾ, ਮਜ਼ਦੂਰ ਦਾ ਮਸਲਾ ਸੁਣ ਕੇ ਬਹੁਤੇ ਹੱਲ ਕਰਾਏ ਆ, ਬਹੁਤੇ ਨਹੀਂ ਹੋਏ ਹੋਣੇ ਮੈਂ ਮੰਨਦਾ। ਉਹ ਤੋਂ ਬਾਅਦ ਦੇ ਵਿੱਚ ਤੁਹਾਡੇ ਹਰ ਪਿੰਡ ਦੇ ਵਿੱਚ ਪਤਾ ਨਹੀਂ ਕਿੰਨੇ ਵਾਰੀ, ਇਹ ਤੋਂ ਬਾਅਦ ਇੱਕ ਪਹਿਲਾਂ ਆਇਆ, ਇਹ ਤੋਂ ਪਹਿਲਾਂ ਤਿੰਨ ਵਾਰੀ ਮੈਂ ਅਫਸਰਾਂ ਨੂੰ ਲੈ ਕੇ ਆਇਆ। ਮੈਂ ਇਕੱਲੀ ਵੋਟਾਂ ਵਾਸਤੇ ਨਹੀਂ ਫਿਰਦਾ, ਮੈਨੂੰ ਇੱਕ ਬੋਝ ਆ ਮੇਰੇ ਸਿਰ ਤੇ ਵੀ ਤੁਸੀਂ ਮੈਨੂੰ ਵੋਟਾਂ ਪਾਈਆਂ, ਮੈਂ ਤੁਹਾਡੇ ਲਈ ਕੁਝ ਕਰ ਜਾਂ, ਮੈਂ ਕੁਝ ਕਰ ਜਾਂ, ਤੁਹਾਡੇ ਲਈ ਕੋਈ ਕੰਮ ਕਰ ਜਾਂ। ਤੁਹਾਡਾ ਰੋਸਾ ਆਪਦੇ ਥਾਂ ਤੇ, ਮੇਰਾ ਅੱਜ ਕੰਮ ਹੈ ਕਿਸਾਨਾਂ ਲਈ, ਠੀਕ ਹੈ?
ਸਰ ਸਰ ਇੱਕ ਗੱਲ, ਇੱਕ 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 ਸਰ ਗੱਲ ਤਾਂ ਸੁਣ ਲਓ।
ਔਰ ਮੈਂ ਵੀ ਕਿਸਾਨਾਂ ਲਈ। ਇੱਕ ਮਿੰਟ, ਇੱਕ ਮਿੰਟ ਸੁਣ ਮੇਰੀ ਗੱਲ,
ਸਾਡੀ ਗੱਲ
ਵੀ ਸੁਣ ਲਓ ਜੀ, ਸਾਡੀ ਵੀ ਸੁਣ ਲਓ ਜੀ, ਸਾਡੀ ਤਾਂ ਸੁਣ ਲਓ ਜੀ।
ਉਹ ਮੇਰੇ ਵੀਰ ਗੱਲ ਸੁਣ, ਉਹ ਭਰਾ ਮੇਰਾ ਇੱਕ ਮਿੰਟ, ਤੂੰ ਨਵਾਂ ਇੱਕ ਮਿੰਟ, ਤੂੰ ਨਵਾਂ ਇੱਕ ਮਿੰਟ।
ਹੁਣ ਅਸੀਂ ਅਸੀਂ ਕਿੰਨਾ ਚਿਰ ਹੋ ਗਿਆ ਤੁਹਾਡੀ ਸੁਣੀ ਜਾਂਦੇ, ਸਾਡੀ ਵੀ ਸੁਣ ਲਓ।
ਉਹ ਮੇਰੇ ਵੀਰ ਉਹ ਸੁਣ, ਗੱਲ ਸੁਣ, ਗੱਲ ਸੁਣ।
ਲਾਈਟ ਕਿੰਨਾ ਕੁ ਆਉਂਦੀ ਸੀਗੀ? ਓਏ ਅੱਗੇ ਅੱਗੇ ਕਿਹੜੇ ਫਿਰ ਲੋਕ ਚੋਰ ਨਹੀਂ ਸੀ? ਅੱਗੇ ਵੀ ਲੋਕ ਚੋਰ ਬਾਹਰ ਨਹੀਂ ਸੀ।
ਧਰਨਾ ਲੱਗਦਾ ਬਾਹਰ ਅਫਸਰ ਖੜੇ ਆ ਕੋਲੇ।
ਖੜ ਜਾ, ਉਹ ਖੜ ਜਾ, ਖੜ ਜਾ, ਖੜ ਜਾ, ਖੜ ਜਾ ਯਾਰ, ਖੜ। ਉਹ ਚੁੱਪ ਤਾਂ ਕਰ ਜਾ, ਉਹ ਚੁੱਪ ਕਰ ਜਾ ਯਾਰ। ਉਹ ਜਿਹੜਾ ਮੂੰਹ
ਉਹ ਭਰਾ ਭਰਾ ਮੇਰੇ ਆਹੀ ਦਾਣਾ ਮੰਡੀ 'ਚ ਖੜੇ ਆ, ਇੱਥੇ ਪੀਣ ਵਾਲਾ ਪਾਣੀ ਨਹੀਂ ਹੁੰਦਾ ਸੀ, ਹੁਣ ਆਰਓ ਵਾਲਾ ਪਾਣੀ ਆਉਂਦਾ ਜਿੱਦਾਂ ਮੈਂ ਬਣਿਆ।
ਇਹਦਾ ਪਹਿਲਾਂ ਵੀ ਆਉਂਦਾ ਸੀ, ਪਹਿਲਾਂ ਵੀ ਆਉਂਦਾ ਸੀ।
ਦੂਜਾ ਪਾਣੀ ਪਿਆ ਹੁੰਦਾ ਸੀ ਨਲਕੇ ਵਾਲਾ ਸੜਾ ਪਾਣੀ।
ਤੁਸੀਂ ਕਹਿੰਦੇ ਖੜ ਜਾ, ਖੜ ਜਾ, ਖੜ ਜਾ ਯਾਰ, ਖੜ ਜਾ ਯਾਰ, ਓਏ ਚੁੱਪ ਤਾਂ ਕਰ ਜਾ ਯਾਰ।
ਉਹ ਕਿਸਾਨ ਆ ਮੈਂ ਭਰਾ, ਮੈਂ ਵੀ ਕਿਸਾਨ ਆ।
ਤੁਸੀਂ ਕਹਿੰਦੇ ਵਪਾਰ ਸਾਡਾ ਰੋਕ ਗਿਆ, ਉੱਥੇ ਉਹ ਰੋ- ਰੋਕਾਂ ਕਿਹਨੇ ਲਾਈਆਂ ਸੀਗੀਆਂ ਜੀ? ਜਿਹੜਾ ਜਾਂ ਅਸੀਂ ਦਿੱਲੀ ਨੂੰ ਜਾਂਦੇ ਸੀ, ਉੱਥੇ ਰੋਕਾਂ ਕਿਹਨੇ ਲਾਈਆਂ ਸੀ?
ਉਹ ਭਰਾਵਾ ਓਏ ਸੈਂਟਰ ਦੇ ਵਿੱਚ ਸਰਕਾਰ ਮੋਦੀ ਦੀ, ਹਰਿਆਣੇ 'ਚ ਵੀ ਮੋਦੀ ਦੀ ਸਰਕਾਰ।
ਲੈ
ਮੇਰੀ ਗੱਲ ਸੁਣ ਲੈ, ਉਹਨਾਂ ਨੇ ਰੋਕਿਆ ਸੀ।
ਇਹ ਇਹ ਗੱਲ ਹੀ ਨਹੀਂ, ਇਹ ਤਾਂ ਗੱਲ ਹੀ ਨਹੀਂ। ਤੁਹਾਡੇ ਪੰਜਾਬ ਤੇ ਤੁਹਾਡੇ ਘਰੇ ਵੜ ਕੇ ਆ ਕੇ ਉਹ ਡਾਂਗਾ ਮਾਰਦੇ, ਗੋਲੀਆਂ ਮਾਰਦੇ ਆ।
ਓਏ ਤੁਸੀਂ ਓਏ ਗੱਲ ਚੱਲ, ਮੇਰੀ ਗੱਲ ਸੁਣ, ਤੂੰ ਸਾਡਾ ਹੀ ਰਹਿਣਾ।
ਹੈ ਤੁਸੀਂ ਇਹਨੂੰ ਫੁੱਦੂ ਬਣਾ ਰਹੇ ਹੋ।
ਮੇਰੀ ਗੱਲ ਸੁਣ ਲੈ ਇੱਕ, ਮੇਰੀ ਗੱਲ ਸੁਣ ਲੈ, ਤੁਸੀਂ ਸਾਡਾ ਹੀ ਹੈ, ਮੇਰੀ ਗੱਲ ਸੁਣ ਲੈ, ਸਾਡਾ ਹੀ ਰਹੇਗਾ।
ਆਪਾਂ ਮਾਈਸਰਖਾਨੇ ਗਏ ਸੀ ਆਪਣੇ ਪੰਜਾਹ
ਜਿੱਦੇ ਜਿੱਦੇ ਤੂੰ ਪ੍ਰੋਗਰਾਮ, ਤੁਸੀਂ ਪ੍ਰੋਗਰਾਮ ਲਿਖੋ ਦਿੱਲੀ ਦਾ, ਦਿੱਲੀ ਕੂਚ ਕਰਨਾ, ਆਰ ਪਾਰ ਦੀ ਲੜਾਈ।
ਤੁਸੀਂ ਤੁਸੀਂ ਵੀ ਸਾਡੇ ਹੋ, ਅਸੀਂ ਵੀ ਤੁਹਾਡੇ ਆ।
ਜੇ ਮੈਂ ਇਸ ਹਲਕੇ ਦਾ ਪੁੱਤ ਨਾ ਹੋਇਆ, ਪਿੱਛੇ ਹਟ ਗਿਆ, ਮੈਂ ਅੱਜ ਧੌਣ ਬਣਾ ਦੂੰਗਾ ਲੱਗੂ।
ਚਲੋ ਠੀਕ ਹੈ
ਤੁਸੀਂ ਪ੍ਰੋਗਰਾਮ ਵਿੱਢੋ।
ਪਹਿਲਾਂ ਕਿੱਥੇ ਸੀਗਾ ਜੀ? ਪਹਿਲਾਂ ਨੀ ਲੱਗੇ।
ਸ਼ਾਂਤੀ ਵਿੱਚ ਬੈਠੇ ਜੀ, ਤੁਸੀਂ ਘਰੇ ਸੀ ਉਸ ਟਾਈਮ, ਸਾਡੇ ਕੋਲ ਆਏ ਨਾ, ਤੇ ਹੁਣ ਤੁਸੀਂ ਸਾਡੇ ਨਾਲ ਖੜੇ ਨੂੰ ਕਹਿੰਦੇ ਹੋ।
ਮੇਰੇ ਵੀਰ, ਮੇਰੇ ਵੀਰ, ਮੇਰੀ ਗੱਲ ਸੁਣੋ ਇੱਕ ਮਿੰਟ।
ਤੁਹਾਡੇ ਬਾਹਰ ਚ ਬੈਠੇ ਤੁਹਾਡੇ ਬਾਹਰ ਚ ਬੈਠੇ ਨੇ, ਤੁਸੀਂ ਇੱਕ ਵਾਰੀ ਵੀ ਸਾਡੇ ਨਾਲ ਮਿਲਣ ਆਏ ਨਹੀਂ।
ਮੈਂ ਵੀਰ ਭਰਾ ਮੇਰੇ, ਮੈਂ ਆਉਣਾ ਸੀ, ਤੁਹਾਡੇ ਜਥੇਬੰਦੀ ਦੇ ਆਗੂਆਂ ਨੇ ਇਹ ਕਿਹਾ ਅਸੀਂ ਸ਼ਾਮ ਨੂੰ ਪੰਜ ਵਜੇ ਪ੍ਰੋਗਰਾਮ ਬਣਾਵਾਂਗੇ, ਪਹਿਲਾਂ ਨਾ। ਜਿਹੜੀ ਮੇਰੇ ਕੋਲ ਸੀਆਈਡੀ ਰਿਪੋਰਟ ਹੈ।
ਨਾ ਨਾ ਨਹੀਂ, ਨਾ ਨਾ ਨਹੀਂ, ਚਾਰ ਵਜੇ ਤੱਕ ਪਹਿਲੀ ਵਾਰ ਚਾਰ ਵਜੇ ਤੱਕ ਧਰਨਾ ਜੀ।
ਔਰ ਮੈਂ ਮੈਂ ਚੰਡੀਗੜ੍ਹ ਜਾਣਾ ਸੀ, ਮੇਰੀ ਸੁਣੋ ਗੱਲ। ਉਹ ਮੇਰੇ ਭਰਾ, ਮੈਂ ਚੰਡੀਗੜ੍ਹ ਜਾਣਾ ਸੀ, ਮੈਂ ਤੁਹਾਡੇ ਕਰਕੇ ਸੱਤ ਵਜੇ ਤੱਕ ਬੈਠਕ 'ਚ ਬੈਠਾ ਰਿਹਾ। ਮੈਂ ਪੁੱਛਿਆ ਯਾਰ ਧਰਨਾ ਚੱਕਿਆ ਗਿਆ? ਕਹਿੰਦੇ ਧਰਨਾ ਚੱਕਿਆ ਗਿਆ। ਮੈਂ ਕਿਹਾ ਯਾਰ ਫਿਰ ਆਏ ਕਿਉਂ ਨਹੀਂ? ਤੁਸੀਂ ਕਹਿੰਦੇ ਸੀ ਮਿਲ ਕੇ ਮੰਗ ਪੱਤਰ ਦੇਣਾ, ਆਏ ਨਹੀਂ ਕੋਈ ਬਾਈ। ਉਹ ਮੇਰੇ
ਫਿਰ ਸ- ਇੱਕ ਇੱਕ ਸਰ ਛੋਟੀ ਹੋਰ ਗੱਲ ਆ, ਚੋ ਵਾਲਾ ਉਹ ਰੌਲਾ ਜੀ, ਉੱਥੇ ਤੁਸੀਂ ਕਿੰਨੇ ਕਰ ਗਏ ਹੋ?
ਮੈਂ ਨਹੀਂ ਉਸ ਮਸਲੇ 'ਚ ਆਇਆ। ਦੇਖੋ ਮੇਰੀ ਗੱਲ ਸੁਣੋ,
ਫਿਰ ਤੇ ਤੁਹਾਡਾ ਹਲਕਾ ਨਹੀਂ ਗਏ ਕਿਉਂ ਨਹੀਂ ਫਿਰ ਤੁਸੀਂ?
ਪਤਾ ਕੀ ਹੈ, ਮੇਰੀ ਗੱਲ ਮੇਰੀ ਗੱਲ ਤਾਂ ਸੁਣੋ, ਮੈਂ ਬਾਹਰ
ਤੁਹਾਡਾ ਹਲਕਾ ਨਹੀਂ, ਤੁਹਾਡੇ ਕੋਲ ਕੋਈ ਇਹਦਾ ਹੱਲ ਨਹੀਂਗਾ ਜੀ, ਕੋਈ ਹੱਲ ਨਹੀਂ ਤੁਹਾਡੇ ਕੋਲ।
ਸੱਤਰ ਦਿਨ ਹੋ ਗਏ, ਸੱਤਰ ਦਿਨ ਹੋ ਗਏ।
ਸਾਡੇ ਸਾਡੇ ਰਾਤ ਨੂੰ ਘਰ ਢਾਰੇ ਢਾਏ ਗਏ, ਸਾਡੇ ਸਿਲੰਡਰ ਚੋਰੀ ਹੋਈਆਂ, ਸਾਡੀਆਂ ਟਰਾਲੀ ਚੋਰੀ ਕੀਤੀਆਂ ਪੰਜਾਬ ਸਰਕਾਰ ਨੇ, ਚੋਰੀਆਂ ਕੀਤੀਆਂ ਟਰਾਲੀਆਂ, ਗੈਸ ਚੋਰੀ ਕੀਤੇ, ਏਸੀ ਚੋਰੀ ਕੀਤੇ।
ਏਸੀ ਸਾਡੇ ਨਹੀਂ ਛੱਡੇ ਉੱਥੇ, ਏਸੀ ਲੈ ਗਏ ਜੀ।
ਬਹੁਤ ਆਇਆ ਸਾਡਾ ਉੱਥੇ, ਸਾਡੇ ਸਾਡੇ ਬਹੁਤ ਕੁਝ ਆਇਆ ਜੀ ਉੱਥੇ।
ਮੈਂ ਜੇ ਹਲਕੇ ਦੇ ਕਿਸੇ ਵੀ ਬੰਦੇ ਦਾ ਇੱਕ ਰੁਪਈਆ ਜਾਂ ਗ੍ਰਾਂਟ ਕੀ ਖਾਧੀ ਹੋਵੇ, ਫਿਰ ਤਾਂ ਮੈਂ ਦੇਣ ਦੇਣਾ ਭਰਾਵਾ, ਤੁਸੀਂ ਮੇਰੇ ਤੇ ਕਿਉਂ
ਇੱਕ ਮਿੰਟ,
ਤੁਹਾਡੀ ਸਰਕਾਰ ਆ, ਤੁਹਾਨੂੰ ਹੀ ਕਹਿਣਾ ਜੀ।
ਇੱਥੇ ਤੁਹਾਨੂੰ ਇਸ ਦਾ ਮੋਟਾ
ਇਹਦਾ ਤੁਹਾਨੂੰ ਜਿੱਤਾਇਆ, ਤੁਹਾਨੂੰ ਕਹਿਣਾ ਜੀ।
ਮੇਰੀ ਗੱਲ ਤਾਂ ਸੁਣ ਲਓ।
ਜਿਹੜਾ ਅੱਜ ਮਸਲਾ
ਸਾਡੇ ਹੱਕ ਨਾਲ ਤੁਹਾਨੂੰ ਹੀ ਕਹਿਣਾ।
ਨਾ ਕਹੋ।
ਤੁਹਾਡੇ ਹਲਕੇ ਦਾ ਹੀ ਮਸਲਾ ਸੀ ਉਹ।
ਸੁਣੋ, ਉਹ ਜੇ ਬੰਦਾ ਜੇ ਬੰਦਾ ਗਾਹ ਸਹੀ ਹੋਵੇ ਫਿਰ ਇੰਨਾ ਵੀ ਨਾ ਤਾਂ ਹੋ ਕੇ ਤੁਸੀਂ ਆਪਦਾ ਪ੍ਰੋਗਰਾਮ ਕਰ ਲਿਆ ਕਰ ਲਿਆ ਵਧੀਆ।
ਅਸੀਂ ਜੋ ਤੁਹਾਡੇ ਜਵਾਬ ਤਾਂ ਮਿਲਿਆ ਨਹੀਂ।
ਇੱਕ ਮਿੰਟ,
ਇਹਦਾ ਕੰਮ ਪਤਾ ਲੈ ਲਾ ਕੱਦ ਤੋਂ ਕੱਦ, ਹਾਂ ਕੱਦ ਕੰਮ ਲੈਂਦਾ ਨਹੀਂ।
ਅੱਜ ਇੱਕ ਮਿੰਟ ਸਾਰਾ ਕੁਛ
ਮੈਂ ਉਦੋਂ ਵੀ ਕਹਿ ਕੇ ਗਿਆ ਸੀ ਨਾ। ਹਾਂ ਜੀ ਹਾਂ, ਪਹਿਲਾਂ ਵੀ ਗਿਆ ਸੀ। ਮੰਨ ਲਾ ਗੱਲ ਮੇਰੀ, ਵੇਲੇ ਨੂੰ ਪਛਤਾਏਗਾ।
ਹੁਣ ਮੈਂ ਤੁਹਾਨੂੰ ਦੱਸਦਾ ਗੱਲ ਇੱਕ, ਐਂ ਦੱਸੋ ਪਹਿਲਾਂ ਮੈਨੂੰ, ਆਪਾਂ ਕਿਸਾਨੀ ਵਾਸਤੇ ਖੜੇ ਆ, ਅਸੀਂ ਤੁਹਾਡੇ ਨਾਲ ਖੜੇ ਆ। ਇੱਕ ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ ਮੇਰੀ ਗੱਲ ਤਾਂ ਸੁਣ ਲਓ ਵੀਰ। ਓਏ ਮੇਰੀ ਗੱਲ ਤਾਂ ਸੁਣ ਲਓ, ਤੁਸੀਂ ਤੜਕੇ ਫਿਰ ਮਾਰ ਮਾਰ। ਇੱਕ ਮਿੰਟ ਸੁਣ ਤਾਂ ਲੈ ਮੇਰੀ ਗੱਲ। ਹੁਣ ਇੱਕ ਗੱਲ ਹੈ, ਮੈਨੂੰ ਐਂ ਦੱਸੋ ਵੀ ਅੱਜ ਤੁਸੀਂ ਇੱਕ ਗੱਲ ਦੱਸੋ ਮੈਨੂੰ, ਅੱਜ ਦਾ ਯਾਰ ਕਿਸਾਨੀ ਵਾਲੇ ਮਸਲੇ 'ਚ ਹੈ, ਮੰਡੀ ਦੀ ਚੈਕਿੰਗ ਹੁੰਦੀ ਆ, ਸਾਫ ਸਫਾਈ ਦੀ, ਰੋਟੀ ਵਾਲੇ ਪਾਣੀ ਦੇ ਪੂਰਾ ਐਡਾ ਹੀ ਪ੍ਰਭਾਵ, ਅੱਜ ਆਹੀ ਕੰਮ ਆਇਆ। ਜਿੱਥੇ ਵੋਟਾਂ ਮੰਗਣ ਉੱਥੇ ਹੀ ਕਰ ਲਿਓ। ਵੋਟਾਂ ਮੰਗਣ ਆ ਗਏ ਬਾਈ। ਹਾਂ ਹਾਂ ਹਾਂ, ਕਿਹਨੂੰ ਉਹ ਮੈਨੂੰ ਤਾਂ ਪੰਦਰਾਂ ਮਿੰਟ ਪਹਿਲਾਂ ਪਤਾ ਲੱਗਿਆ।
ਕੀ ਗੱਲ ਯਾਰ, ਤੈਨੂੰ ਰਾਤ ਰਾਤ ਜਿੱਦਾਂ ਆਇਆ ਸੌ ਵਜੇ ਨਹੀਂ ਜਿੱਦਾਂ ਰਾਤ ਰਾਤ
ਯਾਰ ਇੱਕ ਮਿੰਟ ਖੜ ਜਾ।
ਆ ਰਹਿ ਗਿਆ ਰਾਤ ਕੱਟ ਗਿਆ ਰਾਤ ਹੈ
ਕਣਕ ਦੀ ਰਾਤ ਕੱਟ ਕੇ
ਇਹ ਤੁਹਾਨੂੰ ਅਧਿਕਾਰ ਸੀਗਾ ਜੀ ਉੱਥੇ ਵੀ ਉਹ ਆਮ ਜਨਤਾ ਦੇ ਬੈਠਾ ਤੇ ਡਾ- ਲਾਠੀ ਚਾਰਜ ਮਾਰੋ, ਉਹਨਾਂ ਨੂੰ ਚਾਹੀਦਾ ਸੀ ਥਾਣੇ ਤੇ ਲੈ ਜਾਓ। ਉਹਨਾਂ ਨੇ ਤੁਹਾਡੀ ਸਰਕਾਰ ਚੋਰ ਆ ਜੀ, ਟਰਾਲੀਆਂ ਸਾਡੀ ਚੋਰੀ ਕਰਕੇ ਲੈ ਗਈਆਂ, ਟਰੈਕਟਰ ਸਾਡੇ ਚੋਰੀ ਕਰਕੇ ਲੈ ਗਈਆਂ। ਕੀ ਸਰਕਾਰ ਆ ਤੁਹਾਡੀ?
ਇਹ ਇੱਕ ਮਿੰਟ, ਤੁਸੀਂ ਯਾਰ ਮੇਰੇ ਨਾਲ ਸੰਬੰਧਿਤ ਗੱਲ
ਪੰਜ ਪੰਜ ਲੱਖ ਦਾ ਨੁਕਸਾਨ ਹੈ ਜੀ ਪਿੰਡ ਦਾ।
ਤੁਸੀਂ ਸਰਕਾਰ ਤੁਸੀਂ ਫਿਰ ਅਸਤੀਫਾ ਦੇ ਦਿਓ ਜੀ, ਜੇ ਛੱਡਣ ਦੀ ਗੱਲ ਕਰਨੀ ਹੈ ਤੁਸੀਂ ਅਸਤੀਫਾ ਦੇ ਦਿਓ।
ਮੈਂ ਮੈਂ ਲੋਕਾਂ ਦੇ ਕੰਮ ਕਰਨੇ ਆ, ਅਸਤੀਫਾ ਕਿਉਂ ਦੇਵਾਂ?
ਤੁਸੀਂ ਸਰਕਾਰ ਦੀ ਗੱਲ ਤੁਹਾਡੇ ਸੰਬੰਧ ਗੱਲ ਰੱਖ ਲਾਂਗੇ ਅਸੀਂ, ਤੁਹਾਡੇ ਸੰਬੰਧ ਗੱਲ ਰੱਖ ਲਾਂਗੇ।
ਪੰਜਾਬ ਸਰਕਾਰ ਮੁਰਦਾਬਾਦ, ਟਰਾਲੀ ਚੋਰ ਸਰਕਾਰ ਮੁਰਦਾਬਾਦ, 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 ਟਰਾਲੀ ਚੋਰ ਸਰਕਾਰ ਮੁਰਦਾਬਾਦ, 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 ਮੁਰਦਾਬਾਦ।
ਆ ਜੀ ਤੇਰੀ ਆ ਗਈ, ਵਿੱਚ ਹੀ ਤੇਰੀ ਆ ਗਈ।